ਖੇਤੀ ਸੋਧ ਕਾਨੂੰਨਾਂ ਨੂੰ ਲੈ ਕੇ ਸ਼ਾਂਤਮਈ ਸੰਘਰਸ਼ ਕਰਨ ਲਈ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਜਗਸੀਰ ਸਿੰਘ ਛੀਨੀਵਾਲ ਵੱਲੋਂ ਜ਼ਿਲ੍ਹਾ ਬਰਨਾਲਾ ਦੇ ਕਿਸਾਨਾਂ ਨੂੰ ਕੀਤੀ ਅਪੀਲ। ਕਿਹਾ, ਨਾ ਜੀਓ ਦੇ ਟਾਵਰ ਤੋੜਨੇ ਹਨ ਅਤੇ ਨਾ ਹੀ ਇਹਨਾਂ ਦੇ ਕਨੈਕਸ਼ਨ ਕੱਟਣੇ ਹਨ। ਇਸ ਸੰਘਰਸ਼ ਦੇ ਵਿੱਚ ਸਿਰਫ ਜੀਓ ਸਿਮ ਦਾ ਮੁਕੰਮਲ ਤੌਰ ਤੇ ਬਾਈਕਾਟ ਕਰਨਾ ਹੈ ਅਤੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰਨਾ ਹੈ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਜਗਸੀਰ ਸਿੰਘ ਛੀਨੀਵਾਲ ਨੇ ਦਿੱਲੀ ਦੇ ਟਿੱਕਰੀ ਬਾਰਡਰ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਕੀਤੀ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਬਰਨਾਲਾ। ਮੈਂ ਕਿਸਾਨ ਵੀਰੋ ਟਿਕਰੀ ਬਾਰਡਰ ਦਿੱਲੀ ਤੋਂ ਬੇਨਤੀ ਕਰ ਰਿਹਾ, ਕਿਉਂਕਿ ਪਿਛਲੇ 29 ਦਿਨ ਤੋਂ ਮੈਂ ਇਸ ਸੰਘਰਸ਼ ਨਾਲ ਜੁੜਿਆ ਹਾਂ। ਮੈਨੂੰ ਕਈ ਸੱਜਣਾਂ ਦੇ ਫੋਨ ਆਏ ਵੀ ਪਿੰਡਾਂ ਦੇ ਵਿੱਚ ਆਪਾਂ ਜਿਹੜੇ ਜੀਓ ਦੇ ਟਾਵਰ ਆ ਉਹ ਕੱਟੇ ਜਾਣ ਜਾਂ ਇਹਨਾਂ ਨੂੰ ਅੱਗ ਲਾ ਦਈਏ। ਮੈਂ ਉਹ ਭਰਾਵਾਂ ਨੂੰ ਬੇਨਤੀ ਕਰਦਾ ਵੀ ਸੰਯੁਕਤ ਮੋਰਚੇ ਦੇ ਕੋਈ ਫੈਸਲਾ ਨਹੀਂਗਾ। ਜਿਹੜੀ ਸਟੇਟ ਜਿਹੜੇ ਜੀਓ ਦੇ ਸਿਮ ਆ, ਉਹਨਾਂ ਦਾ ਮੁਕੰਮਲ ਬਾਈਕਾਟ ਕੀਤਾ ਹੋਇਆ ਹੈਗਾ, ਬਾਈਕਾਟ ਜਾਰੀ ਰੱਖੋ। ਉਹ ਸਿਮ ਆ ਜਿਹੜੇ ਉਹ ਬਦਲੇ ਜਾਣ ਹੋਰ ਕੰਪਨੀਆਂ ਦੇ ਵਿੱਚ, ਕਿਉਂਕਿ ਪ੍ਰੋਬਲਮ ਇਹ ਆ ਵੀ ਬੱਚਿਆਂ ਦੇ ਜਿਹੜੇ ਪੇਪਰ ਆ, ਕਰੋਨਾ ਮਹਾਂਮਾਰੀ ਜਿਹੜੀ ਚੱਲ ਰਹੀ ਉਹਦਾ ਕਰਕੇ ਜਿਹੜੇ ਸਕੂਲ ਬੰਦ ਨੇ, ਬੱਚਿਆਂ ਦੇ ਜਿਹੜੇ ਪੇਪਰ ਉਹ ਵੀ ਆਨਲਾਈਨ ਕਲਾਸਾਂ ਲੱਗ ਰਹੀਆਂ ਨੇ, ਕਿਉਂਕਿ ਉਹ ਜਦੋਂ ਕਨੈਕਸ਼ਨ ਕੱਟਦੇ ਨੇ, ਹੋਰ ਵੀ ਕਈ ਟਾਵਰ ਲੱਗੇ ਹੋਏ ਆ ਉੱਥੇ। ਆਪਾਂ ਬਿਜਲੀ ਕਨੈਕਸ਼ਨ ਨਹੀਂ ਕੱਟਣਾ, ਕਿਸੇ ਟਾਵਰ ਨੂੰ ਅੱਗ ਨਹੀਂ ਲਾਉਣੀ। ਸ਼ਾਂਤਮਈ ਜਿਹੜਾ ਹੁਣ ਤੱਕ ਪਿਛਲੇ 2.5 ਮਹੀਨੇ ਤੋਂ ਜਾਂ ਸਟੇਸ਼ਨਾਂ ਤੇ ਸੀ ਜਾਂ ਟੋਲ ਪਲਾਜ਼ੇ ਆਪਣੇ ਓਪਨ ਕਰੇ ਵੇ ਆ ਜਾਂ ਜੀਓ ਦੇ ਮਾਲ ਰੋਕੇ ਵੇ ਆ, ਸ਼ਾਂਤਮਈ ਆ। ਇਹਨਾਂ ਦੁਕਾਨਾਂ ਮੂਹਰੇ ਵੀ ਤੁਸੀਂ ਬੈਠੇ ਹੋ, ਇਸ ਕਰਕੇ ਮੇਰੀ ਬੇਨਤੀ ਹੈ ਵੀ ਸ਼ਾਂਤਮਈ ਤਰੀਕੇ ਨਾਲ ਜਿਹੜੀ ਲੜਾਈ ਆਪਾਂ ਜਥੇਬੰਦੀਆਂ ਦਾ ਸੁਨੇਹਾ ਉਹ ਲੜੀ ਜਾਵੇ। ਜਿਹੜੇ ਜੀਓ ਦੇ ਸਿਮ ਇਹਨਾਂ ਦਾ ਬਾਈਕਾਟ ਕੀਤਾ ਹੋਇਆ ਹੈਗਾ, ਉਹਨੂੰ ਬਾਈਕਾਟ ਕਰੋ, ਹੋਰ ਕੰਪਨੀਆਂ ਦੇ ਵਿੱਚ ਜਿਹੜੇ ਚੇਂਜ ਕੀਤੇ ਜਾਣ। ਇਹ ਜਥੇਬੰਦੀਆਂ ਦਾ ਫੈਸਲਾ। ਇਸ ਕਰਕੇ ਮਾਹੌਲ ਪਿੰਡਾਂ ਦਾ ਖਰਾਬ ਨਾ ਕੀਤਾ ਜਾਵੇ, ਕਿਸੇ ਵੀ ਟਾਵਰ ਨੂੰ ਅੱਗ ਨਾ ਲਾਈ ਜਾਵੇ, ਕਨੈਕਸ਼ਨ ਨਾ ਕੱਟੇ ਜਾਣ, ਕਿਉਂਕਿ ਆਪਾਂ ਇਹਨਾਂ ਦੇ ਬੰਦ ਕਰ ਦਿਓ ਮੁਕੰਮਲ ਜਿਹੜੇ ਸਿਮ ਆ, ਤੇ ਇਹਨਾਂ ਦੇ ਜਿਹੜੇ ਟਾਵਰਾਂ ਦਾ ਕਿਰਾਇਆ ਉਹ ਸਾਡੇ ਜਿਹੜੇ ਪੇਂਡੂ ਲੋਕ ਆ ਉਹੀ ਲੈ ਰਹੇ ਆ। ਉਹਨਾਂ ਦੇ ਘਰਾਂ 'ਚ ਜਾਂ ਉਹਨਾਂ ਦੀ ਪ੍ਰਾਪਰਟੀ 'ਚ ਲੱਗਿਆ, ਆਪਾਂ ਕਿਰਾਇਆ ਲਓ ਇਹਨਾਂ ਤੋਂ, ਇਹਨਾਂ ਨੂੰ ਬਿਜਲੀ ਦੇ ਬਿੱਲ ਵੀ ਉਵੇਂ ਹੀ ਪੈਣ ਦਿਓ, ਪਰ ਇਹਨਾਂ ਨੂੰ ਜਿਹੜੀ ਇਨਕਮ ਆ ਉਹ ਨਾ ਜਾਵੇ, ਇਨਕਮ ਦਾ ਸੋਰਸ ਜਿਹੜਾ ਉਹ ਬੰਦ ਕੀਤਾ ਜਾਵੇ। ਇਸ ਕਰਕੇ ਬੇਨਤੀ ਆ ਵੀ ਜਿਹੜੇ ਜੀਓ ਦੇ ਸਿਮ ਉਹਨਾਂ ਦਾ ਮੁਕੰਮਲ ਬੰਦ ਕੀਤਾ ਜਾਵੇ, ਜਿਹੜੇ ਬਾਈਕਾਟ ਕੀਤਾ ਉਹਨੂੰ ਲਾਗੂ ਕੀਤਾ ਜਾਵੇ। ਸਾਡੇ ਵਪਾਰੀ ਭਰਾਵਾਂ ਦਾ ਤੇ ਸਕੂਲ ਵਾਲੇ ਬੱਚਿਆਂ ਦਾ ਕੋਈ ਨੁਕਸਾਨ ਨਾ ਹੋ ਸਕੇ, ਸ਼ਾਂਤਮਈ ਤਰੀਕੇ ਨਾਲ ਜਿਹੜੀ ਇਹ ਲੜਾਈ ਉਹ ਲੜੀ ਜਾ ਸਕੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।